ਸਸਰੀ ਗਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ ਅਨਮੋਲ ਨੂੰ ਜਦੋਂ ਚਿੱਠੀ ਉਹਦੀ ਭੂਆ ਨੇ ਮੈਸੇਜ ਰਾਹੀਂ ਫਾਰਵਰਡ ਕੀਤੀ ਤਾਂ ਉਸ ਨੂੰ ਪੜ੍ਹ ਕੇ ਉਹਦੀਆਂ ਤਾਵਾਂ ਨਿਕਲ ਗਈਆਂ ਕਿੰਨਾ ਹੀ ਸਮਾਂ ਉਹਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਇਸ ਤੇ ਕੀ ਰਿਐਕਟ ਕਰੇ ਚਿੱਠੀ ਵਿੱਚ ਲਿਖਿਆ ਸੀ ਧੀਏ ਤੂੰ ਹੀ ਮੇਰਾ ਇਕੱਲਾ ਸਹਾਰਾ ਸੀ ਜਦ ਦੀ ਤੂੰ ਵਿਦੇਸ਼ ਗਈਆਂ ਮੇਰਾ ਜੀ ਨਹੀਂ ਸੀ ਲੱਗਦਾ ਕੱਲੀ ਦਾ ਘਰੇ ਮੈਂ ਭਾਵੇਂ ਤੈਨੂੰ ਫੋਨ ਕਰ ਲੈਂਦੀ ਸੀ ਤਾਂ ਵੀ ਤੇਰੀ ਯਾਦ ਆਉਂਦੀ ਰਹਿੰਦੀ ਸੀ ਤੂੰ ਅਕਸਰ ਪੁੱਛਦੀ ਸੀ ਨਾ ਵੀ ਹੋਰ ਜਵਾਕਾ ਵਾਂਗੂ ਤੇਰੇ ਮੰਮੀ ਡੈਡੀ ਕਿੱਥੇ ਨੇ ਧੀਏ ਮੈਨੂੰ ਨਹੀਂ ਪਤਾ ਵੀ ਮੈਂ ਕਿੰਨਾ ਸਮਾਂ ਹੋਰ ਜਿਊਂ ਕੀ ਪਤਾ ਉਦੋਂ ਨੂੰ ਮੈਂ ਰੱਬ ਨੂੰ ਪਿਆਰੀ ਹੋ ਜਾਾਂ ਜਦੋਂ ਉਹ ਤੂੰ ਵਾਪਸ ਆਉਣਾ ਹੈ ਇਹ ਸੱਚ ਜਾਣਨ ਦਾ ਤੇਰਾ ਹੱਕ ਹੈ ਮੈਂ ਤੈਨੂੰ ਅੱਜ ਇਹ ਕਾਗਜ਼ ਤੇ ਉਹ ਸਵਾਲਾਂ ਦੇ ਜਵਾਬ ਲਿਖ ਰਹੀ ਆਂ ਅੱਜ ਤੋਂ 25 ਸਾਲ ਪਹਿਲਾਂ ਆਪਣਾ ਪਰਿਵਾਰ ਵੀ ਹੱਸਦਾ ਵਸਦਾ ਸੀ ਤੇਰੇ ਮੰਮੀ ਤੇ ਡੈਡੀ ਦਾ ਵਿਆਹ ਕੀਤਾ ਸੀ ਸਾਰੇ ਖੁਸ਼ ਸੀ 2 ਸਾਲ ਬਾਅਦ ਤੂੰ ਸਾਡੇ ਘਰੇ ਆਈ ਆਪਣਾ ਪਰਿਵਾਰ ਖੁਸ਼ ਦੇਖ ਕੇ ਮੈਂ ਵੀ ਖੁਸ਼ ਸੀ ਪਰ ਸ੍ਰੀਕਾ ਸਾਰਾ ਸੜ ਗਿਆ ਧੀਏ ਤੇਰੇ ਦਾਦਾ ਜੀ ਨੂੰ ਵੀ ਜ਼ਮੀਨ ਪਿੱਛੇ ਆਪਣੀ ਜਾਨ ਗਵਾਉਣੀ ਪਈ ਤੇਰੇ ਡੈਡੀ ਨੂੰ ਮੈਂ ਕੱਲੀ ਨੇ ਪਾਲਿਆ ਤੇਰੀ ਭੂਆ ਵੀ ਬਿਨਾ ਬਾਪੂ ਤੋਂ ਵਿਆਹੀ ਮੈਂ ਕੱਲੀ ਨੇ ਸਰੀਕੇ ਕਰਕੇ ਜਦੋਂ ਤੇਰਾ ਡੈਡੀ ਵੱਡਾ ਹੋਇਆ ਤਾਂ ਫਿਰ ਉਹੀ ਨਿਆਈ ਵਾਲੀ ਜ਼ਮੀਨ ਨੂੰ ਲੈ ਕੇ ਝਗੜੇ ਹੋਣ ਲੱਗੇ ਮੈਂ ਤੇਰੇ ਡੈਡੀ ਨੂੰ ਬਹੁਤ ਸਮਝਾਉਂਦੀ ਵੀ ਪੁੱਤਰਾ ਆਪਣੇ ਕੋਲ ਚਾਰ ਕਿੱਦਲੇ ਐ ਆਪਣੇ ਹੈਗੇ ਆ ਜੇਕਰ ਸਰੀਕ ਤੇਰਾ ਦਾਦਾ ਜੀ ਵਾਲੀ ਜ਼ਮੀਨ ਨਹੀਂ ਛੱਡਦੇ ਤਾਂ ਆਪਣੇ ਹਿੱਸੇ ਦੀ ਤਾਂ ਨਾ ਸੀ ਜਾਨ ਪਿਆਰੀ ਐ ਮੈਨੂੰ ਤੇਰੀ ਨਾ ਕਿ ਜ਼ਮੀਨ ਮੁਕੱਦਮਾ ਲੜਨ ਲੱਗ ਪਿਆ ਤੇਰਾ ਡੈਡੀ ਉਦੋਂ ਤੂੰ 2 ਸਾਲਾਂ ਦੀ ਸੀ ਜਦੋਂ ਆਪਣੇ ਵੱਲ ਦਾ ਫੈਸਲਾ ਹੋ ਗਿਆ ਪਰ ਸ੍ਰੀਕੇ ਨੂੰ ਇਹ ਗੱਲ ਚੰਗੀ ਨਾ ਲੱਗੀ ਉਹਨਾਂ ਨੇ ਮੇਰੇ ਪੁੱਤ ਨੂੰ ਮਾਰਤਾ ਬਹੁਤ ਕੋਸ਼ਿਸ਼ ਕੀਤੀ ਵੀ ਪੁਲਿਸ ਉਹਨਾਂ ਨੂੰ ਫੜ ਲੈਣ ਪਰ ਪੈਸੇ ਦੀਆਂ ਖੇਡਾਂ ਸਭ ਤੇਰੇ ਮੰਮੀ ਦਾ ਰੋ ਰੋ ਬੁਰਾ ਹਾਲ ਜਦੋਂ ਵੀ ਇਹ ਗੱਲ ਮੈਨੂੰ ਯਾਦ ਆਉਂਦੀ ਹੈ ਮੇਰਾ ਰੋਣਾ ਨਿਕਲ ਜਾਂਦਾ ਹੈ ਪਰ ਫਿਰ ਵੀ ਉਹਨੇ ਮੈਨੂੰ ਸੰਭਾਲ ਲਿਆ ਤੇ ਨਾਲੇ ਤੈਨੂੰ ਤੇਰੇ ਡੈਡੀ ਦੀ ਮੌਤ ਤੋਂ ਬਾਅਦ ਤੇਰੀ ਮੰਮੀ ਨੇ ਮੇਰੇ ਕੋਲ ਰਹਿਣ ਦਾ ਫੈਸਲਾ ਲਿਆ ਪਰ ਲੋਕ ਕਿੱਥੇ ਵਸਨ ਦਿੰਦੇ ਐ ਤੇਰੀ ਮੰਮੀ ਤਾਂ ਤੇਰੇ ਕੋਲ ਰਹਿਣਾ ਚਾਹੁੰਦੀ ਸੀ ਪਰ ਕਿਸੇ ਨੇ ਇਹੋ ਜੀ ਉਂਗਲ ਲਾਇਕੀ ਤੇਰੇ ਨਾਨਕਿਆਂ ਨੂੰ ਵੀ ਉਹ ਆਏ ਤੇ ਤੇਰੀ ਮੰਮੀ ਨੂੰ ਨਾਲ ਲੈ ਗਏ ਮੈਂ ਤਾਂ ਮਨਤਾਤਰ ਲੈ ਕੀਤੇ ਪਰ ਉਹਨਾਂ ਨੇ ਜਦੋਂ ਇਹ ਕਿਹਾ ਕਿ ਜੇ ਸਾਡੀ ਕੁੜੀ ਕੋਲੇ ਕੁੜੀ ਦੀ ਜਗ੍ਹਾ ਮੁੰਡਾ ਹੁੰਦਾ ਫੇਰ ਵੀ ਅਸੀਂ ਆਪਦੀ ਕੁੜੀ ਨੂੰ ਇੱਥੇ ਛੱਡ ਦਿੰਦੇ ਪਰ ਨਹੀਂ ਰੋਂਦੀ ਕਰ ਲਾਉਂਦੀ ਨੂੰ ਆਪਦੇ ਪੈੰਡ ਲੈ ਗਏ ਤੇ ਤੈਨੂੰ ਮੇਰੇ ਕੋਲ ਛੱਡ ਗਏ ਠੇਕਾ ਚਾਹ ਆਉਂਦਾ ਸੀ ਫੇਰ ਵੀ ਦੁੱਖ ਸੁੱਖ ਸਮੇ ਉਦੋਂ ਤੇਰੀ ਭੂਆ ਫੁੱਫੜੀ ਜਿਹੜਾ ਆਪਣਾ ਪੱਲਾ ਫੜਾਇਆ ਆਪਾਂ ਨੂੰ ਜਦੋਂ ਵੀ ਲੋੜ ਹੁੰਦੀ ਮੈਨੂੰ ਉਹ ਆਉਂਦੇ ਜਾਂਦੇ ਚਾਹੇ ਦਿਨ ਹੋਵੇ ਚਾਹੇ ਰਾਤ ਜਿਵੇਂ ਜਿਵੇਂ ਸਮਾਂ ਗੁਜ਼ਰਦਾ ਗਿਆ ਤੂੰ ਵੱਡੀ ਹੋਈ ਅੱਜ ਤੱਕ ਮੇਰੀ ਜਿਉਣ ਦੀ ਵਜ੍ਹਾ ਤੈਨੂੰ ਦੇਖ ਦੇਖ ਕੇ ਹੀ ਤੇਰੀ ਦਾਦੀ ਨੇ ਇੰਨੀ ਉਮਰ ਭੋਗ ਲਈ ਜਿਵੇਂ ਜਿਵੇਂ ਤੂੰ 12ਵੀਂ ਪਾਸ ਕੀਤੀ ਦਿਲ ਵਿੱਚ ਉਹ ਹੀ ਖਤਰਨਾਕ ਖਿਆਲ ਆਉਣ ਲੱਗੇ ਤੇਰੀ ਭੂਆ ਤੇ ਫੁੱਫੜ ਨਾਲ ਸਲਾਹ ਕੀਤੀ ਵੀ ਹੁਣ ਕੀ ਕਰਾਂ ਤਾਂ ਮੇਰੇ ਫੁੱਫੜ ਨੇ ਸਲਾਹ ਦਿੱਤੀ ਵੀ ਬਾਹਰ ਭੇਜ ਦਿਨੇ ਅਨਮੋਲ ਨੂੰ ਤੂੰ ਕੋਰਸ ਵਧੀਆ ਕੀਤਾ ਤੇ ਬਾਹਰ ਤੁਰ ਗਈ ਤੇਰੀ ਫਿਕਰ ਵੀ ਖਤਮ ਤੇ ਮੈਂ ਵੀ ਖਤਮ ਪਸ ਤੇਰੇ ਵਿੱਚ ਤਾਂ ਮੇਰੀ ਜਾਨ ਵਸਦੀ ਸੀ ਜਦੋਂ ਤੂੰ ਤੁਰ ਗਈ ਮੇਰੇ ਸਾਹ ਲੈਣ ਦੀ ਵਜ੍ਹਾ ਵੀ ਮੇਰੇ ਕੋਲ ਹੌਲੀ-ਹੌਲੀ ਦੂਰ ਹੁੰਦੀ ਰਹੀ ਜਦੋਂ ਤੱਕ ਤੈਨੂੰ ਇਹ ਚਿੱਠੀ ਮਿਲੇ ਸ਼ਾਇਦ ਮੈਂ ਨਾ ਹੋਵਾਂ ਪਰ ਧੀਏ ਮੈਂ ਆਪਦੇ ਪੁੱਤਰ ਦੀ ਇਮਾਨਤ ਨੂੰ ਸਹੀ ਤਰ੍ਹਾਂ ਉਹਦੇ ਪੈਰਾਂ ਤੇ ਖੜਾ ਕੀਤਾ ਇਸ ਗੱਲ ਨਾਲ ਮੇਰੀ ਰੂਹ ਨੂੰ ਜ਼ਰੂਰੀ ਸਕੂਨ ਮਿਲਦਾ ਮੈਨੂੰ ਪਤਾ ਹੈ ਇਹ ਵੀ ਕਿ ਤੂੰ ਬਹੁਤ ਰੋਣਾ ਹੈ ਪੜ ਕੇ ਪਰ ਤੇਰੀ ਦਾਦੀ ਹਮੇਸ਼ਾ ਤੇਰੇ ਨਾਲ ਹੈ ਪਸ ਕਦੇ ਵੀ ਕਿਸੇ ਪਿੱਛੇ ਨਾ ਲੱਗੀ ਤੇ ਆਪਦੀ ਜ਼ਿੰਦਗੀ ਦਾ ਹਰੇਕ ਫੈਸਲਾ ਆਪ ਲਈ ਮੇਰੇ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਤੇ ਹਮੇਸ਼ਾ ਖੁਸ਼ ਰਹੀਂ ਇਹ ਸਭ ਪੜ ਕੇ ਅਨਮੋਲ ਦੇ ਅੱਖੀ ਹੰਝੂ ਉਹਨੇ ਭੂਆ ਨੂੰ ਫੋਨ ਕੀਤਾ ਤੇ ਕਿਹਾ ਦਾਦੀ ਜੀ ਕਿੱਥੇ ਨੇ ਭੂਆ ਜੀ ਨੇ ਹਲਕੀ ਜੀ ਆਵਾਜ਼ ਵਿੱਚ ਕਿਆ ਵੀ ਮਾਤਾ ਜੀ ਕੱਲ ਸਵਰਗਵਾਸ ਹੋ ਗਏ ਸੀ ਕਵਾਂਟ ਵਿੱਚ ਰਹਿੰਦੀ ਕੰਮਵਾਰੀ ਨੇ ਇਹ ਚਿੱਠੀ ਫੜਾਈ ਸੀ ਕਿਹਾ ਸੀ ਵੀ ਦਾਦੀ ਜੀ ਵਾਹਲਾ ਹੀ ਯਾਦ ਕਰਦੇ ਸੀ ਅਨਮੋਲ ਨੂੰ ਉਹਦੇ ਕੱਪੜੇ ਰੋਜ਼ ਧੋਂਦੇ ਸੀ ਉਹਦੀ ਰੋਟੀ ਵੀ ਬਣਾਉਂਦੇ ਸੀ ਸਵੇਰੇ ਸ਼ਾਮ ਜਦੋਂ ਮੈਂ ਘਰੇ ਕੰਮ ਕਰਨ ਜਾਂਦੀ ਤਾਂ ਕਹਿੰਦੇ ਵੀ ਅਨਮੋਲ ਦਾ ਕਮਰਾ ਸਾਫ਼ ਕਰ ਚੰਗੀ ਤਰ੍ਹਾਂ ਇਹ ਕਹਿੰਦੇ ਕਹਿੰਦੇ ਪੂਆਜੀ ਦਾ ਗਲਾ ਭਰ ਗਿਆ ਤਨਮੋਲ ਦੇ ਅੱਖੋਂ ਹਥਰੂ ਨਹੀਂ ਸੀ ਰੁਕ ਰਏ ਕੋਣ ਜਾਣਦਾ ਹੁੰਦਾ ਐਵੇਂ ਦੇ ਵੀ ਰਿਸ਼ਤੇ ਹੁੰਦੇ ਆ ਜਿਨ੍ਹਾਂ ਵਿੱਚ ਸਿਰਫ ਫਿਕਰ ਤੇ ਪਿਆਰ ਹੁੰਦਾ ਪਰ ਅਕਸਰ ਸ਼ਰੀਕਪੁਣਾ ਘਰ ਤਬਾਹ ਕਰ ਦਿੰਦਾ ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਧੰਨਵਾਦ